ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਕਾਲਾ ਮੁਕਤਸਰੀਆ। ਦੋਸਤੋ, ਅੱਜ ਤੁਹਾਨੂੰ ਘੋੜਾ ਦਿਖਾਉਨੇ ਆ। ਹਾਥੀ ਘੋੜੇ ਦਾ ਪੁੱਤ ਹੈ ਅਰਜਨ ਸਾਨੀ ਘੋੜਾ। ਪਿੰਡ ਦੋਸਤੋ ਭਾਗਸਰ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਤੇ ਟੌਪ ਦੇ ਰਿਜ਼ਲਟ ਦਿੰਦਾ ਹੈ। ਬਾਈ ਰਿੰਪੇ ਨੰਬਰਦਾਰ ਦਾ ਇਹ ਘੋੜਾ ਤੇ ਰਿਜ਼ਲਟ ਤੁਸੀਂ ਸਾਹਮਣੇ ਦੇਖਦੇ ਹੋ। ਬਹੁਤ ਸੋਹਣੇ ਬੱਚੇ ਪਾਉਂਦਾ, ਤੁਸੀਂ ਦੇਖ ਸਕਦੇ ਹੋ। ਜੇ ਦੋਸਤੋ ਗੱਲ ਆਪਾਂ ਘੋੜੇ ਦੀ ਕਰੀਏ ਤਾਂ ਜੇ ਘੋੜੇ ਦੀ ਹਾਈਟ ਦੀ ਗੱਲ ਕਰੀਏ ਤਾਂ 64 ਪਲੱਸ ਹਾਈਟ ਹੈ। ਬਾਕੀ ਕੰਨ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਨ ਲੱਗਿਆ ਹੋਇਆ। ਮੂੰਹ ਮੱਥੇ ਦਾ ਵੀ ਘੋੜਾ ਬਹੁਤ ਸੋਹਣਾ ਤੇ ਹਾਈਟ ਵੀ ਚੰਗੀ ਆ ਤੇ ਲੈਂਥ ਵੀ ਬਹੁਤ ਚੰਗੀ ਆ ਦੋਸਤੋ। ਬਹੁਤ ਸੋਹਣਾ ਘੋੜਾ ਬਾਈ ਰਿੰਪੇ ਦਾ ਭਾਗਸਰ ਵਾਲੇ ਦਾ। ਤੇ ਦੋਸਤੋ, ਜੇ ਆਪਾਂ ਗੱਲ ਕਰਦੇ ਹਾਂ ਘੋੜੀਆਂ ਕ੍ਰੋਸ ਕਰਾਉਣ ਦੀ, ਤਾਂ ਬਾਈ ਜੀ ਤੁਸੀਂ ਆਪਣੀ ਵੀਡੀਓ ਦਿਖਾ ਕੇ ਜਾ ਸਕਦੇ ਹੋ ਤੇ ਬਾਈ ਪੂਰਾ ਮਾਣ ਤਾਣ ਕਰਨਗੇ ਤੁਹਾਡਾ। 21,000 ਰੁਪਿਆ ਫੀਸ ਆ ਦੋਸਤੋ ਇਸ ਘੋੜੇ ਦੀ। ਹਾਥੀ ਘੋੜੇ ਦਾ ਇਹ ਪੁੱਤ ਆ ਅਰਜਨ। ਤੇ ਬਾਕੀ ਤੁਹਾਨੂੰ ਅੱਗੇ ਵੀਡੀਓ ਆਪਾਂ ਪੂਰੀ ਘੋੜੇ ਦੀ ਤੋਰ ਕੇ ਦਿਖਾਵਾਂਗੇ ਕਿ ਤੁਰਦਾ ਕਿਵੇਂ ਆ ਘੋੜਾ। ਬਹੁਤ ਸੋਹਣਾ ਘੋੜਾ ਦੋਸਤੋ, ਬਹੁਤ ਸੋਹਣਾ ਕੰਨ ਲੱਗਿਆ ਹੋਇਆ। ਆਜੋ ਦੋਸਤੋ, ਅੱਗੇ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਆ ਘੋੜੇ ਦੀ ਤੋਰ ਕੇ।
ਲੈ ਵੀ ਦੋਸਤੋ, ਤੁਸੀਂ ਚਾਲ ਤੇ ਬੜਕ ਦੇਖੋ। ਬਹੁਤ ਸੋਹਣਾ ਘੋੜਾ ਬਾਈ ਜੀ, ਬਹੁਤ ਸੋਹਣੇ ਬੱਚੇ ਆਉਂਦੇ ਆ। ਬਾਕੀ ਜੇ ਕੰਨਾਂ ਕੁੰਨਾਂ ਦੀ ਲੈਂਥ ਵੱਲ ਗੱਲਬਾਤ ਕਰੀਏ, ਜੇ ਖੜਨ ਦਾ ਘੋੜੇ ਦਾ ਤਰੀਕਾ ਦੇਖੀਏ ਤਾਂ ਬਹੁਤ ਸੋਹਣਾ। ਲੈ ਵੀ ਦੋਸਤੋ, ਬਾਈ ਰਿੰਪੇ ਦਾ ਘੋੜਾ ਇਹ ਭਾਗਸਰ ਵਾਲੇ ਪਿੰਡ ਤੋਂ ਆ। ਜੇ ਕਿਸੇ ਭਰਾ ਨੇ ਘੋੜੀ ਕ੍ਰੋਸ ਕਰਵਾਉਣੀ ਹੋਵੇ।